ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ। ਅੱਜ ਦੇ ਪ੍ਰੋਗਰਾਮ ਦੇ ਵਿੱਚ ਬਿਲਕੁਲ ਵੱਖਰੇ ਵਿਸ਼ੇ ਦੇ ਉੱਤੇ ਮੈਂ ਗੱਲ ਤੁਹਾਡੇ ਨਾਲ ਕਰਨੀ ਹੈ ਕਿ ਸਾਡਾ ਭਾਰਤੀ ਸੰਵਿਧਾਨ ਇੱਕ ਨੂੰਹ ਨੂੰ, ਇੱਕ ਬਹੂ ਨੂੰ ਕਿਹੜੇ-ਕਿਹੜੇ ਹੱਕ ਦਿੰਦਾ ਹੈ, ਉਹ ਹੱਕ ਹਰ ਕੁੜੀ ਨੂੰ ਪਤਾ ਹੋਣੇ ਚਾਹੀਦੇ ਨੇ। ਦੇਖੋ, ਸਾਡੇ ਫਰਜ਼ ਨੇ, ਸਾਡੀਆਂ ਜ਼ਿੰਮੇਵਾਰੀਆਂ ਨੇ, ਉਹਨਾਂ ਦੀ ਤਾਂ ਅਸੀਂ ਪੂਰਤੀ ਕਰਨੀ ਹੈ, ਪਰ ਨਾਲ ਦੀ ਨਾਲ ਤੁਹਾਨੂੰ ਸੰਵਿਧਾਨ ਨੇ ਕਿਹੜੇ ਹੱਕ ਦਿੱਤੇ ਹੋਏ ਨੇ, ਸਹੁਰੇ ਪਰਿਵਾਰ ਦੇ ਵਿੱਚ ਤੁਹਾਡੇ ਕੀ ਹੱਕ ਨੇ, ਇਹਨਾਂ ਦੇ ਬਾਰੇ 'ਚ ਤੁਹਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ। ਮੈਨੂੰ ਲੱਗਦਾ ਕਿ ਹਰ ਬੰਦੇ ਨੂੰ ਨਾ ਇੱਕ ਵਾਰ ਸੰਵਿਧਾਨ ਜ਼ਰੂਰ ਪੜ੍ਹਨਾ ਚਾਹੀਦਾ ਤੇ ਸੰਵਿਧਾਨ ਪੜ੍ਹਨ ਲਈ ਤੁਹਾਨੂੰ ਕੋਈ ਵਕਾਲਤ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਸੰਵਿਧਾਨ ਦੀ ਕਾਪੀ ਕਿਸੇ ਵੀ ਬੁੱਕ ਸਟੋਰ ਤੋਂ ਲੈ ਸਕਦੇ ਹੋ ਤੇ ਉਹਨੂੰ ਪੜ੍ਹਿਆ ਜ਼ਰੂਰ ਕਰੋ। ਤੁਹਾਨੂੰ ਪਤਾ ਹੋਵੇ ਕਿ ਸਾਡੇ ਸੰਵਿਧਾਨ ਨੇ ਸਾਨੂੰ ਕਿਹੜੇ-ਕਿਹੜੇ ਹੱਕ ਦਿੱਤੇ ਹੋਏ ਆ। ਉਹ ਕਹਿੰਦੇ ਨਾ ਕਿ ਔਰਤਾਂ ਦਾ ਸਭ ਤੋਂ ਜ਼ਿਆਦਾ ਸ਼ੋਸ਼ਣ ਧਰਮ ਨੇ ਕੀਤਾ ਤੇ ਅਸੀਂ ਡੇਰਿਆਂ ਤੇ ਸਾਧਾਂ ਦੇ ਕੋਲ ਅਸੀਂ ਚੱਕਰ ਕੱਟਦੀਆਂ ਨਹੀਂ ਥੱਕਦੀਆਂ, ਠੀਕ ਹੈ। ਸਭ ਤੋਂ ਜ਼ਿਆਦਾ ਹੱਕ ਔਰਤਾਂ ਨੂੰ ਸੰਵਿਧਾਨ ਨੇ ਦਿੱਤੇ, ਸਾਨੂੰ ਕੱਖ ਨਹੀਂ ਪਤਾ ਸੰਵਿਧਾਨ ਬਾਰੇ। ਤਾਂ ਹੁਣ ਕਿਹੜੇ-ਕਿਹੜੇ ਕਾਨੂੰਨ ਨੇ ਸਾਡੇ ਕੋਲ ਜਿਹੜੇ ਸਾਡੇ ਹੱਕ ਦੇ ਵਿੱਚ ਖੜਦੇ ਨੇ ਔਖੇ ਵੇਲਿਆਂ ਦੇ ਵਿੱਚ? ਸਭ ਤੋਂ ਪਹਿਲਾ ਅਧਿਕਾਰ ਸਾਡੇ ਕੋਲ ਹੈ ਸੰਪਤੀ ਦਾ ਅਧਿਕਾਰ, ਆਪਣੀ ਪ੍ਰਾਪਰਟੀ ਦਾ ਅਧਿਕਾਰ। ਤੇ ਆਪਣੀ ਪ੍ਰਾਪਰਟੀ ਕਿਹੜੀ? ਜਦੋਂ ਤੁਹਾਡਾ ਵਿਆਹ ਹੋਇਆ ਹੈ, ਤੁਹਾਨੂੰ ਜਿਹੜਾ ਵੀ ਗਹਿਣਾ ਗੱਟਾ, ਜੋ ਵੀ ਜਵੈਲਰੀ, ਜੋ ਵੀ ਗਿਫਟ ਤੁਹਾਨੂੰ ਰਸਮਾਂ ਰਿਵਾਜਾਂ ਦੇ ਨਾਂ ਤੇ, ਜੋ ਵੀ ਸ਼ਗਨ ਦਾ ਪੈਸਾ, ਜੋ ਵੀ ਤੁਹਾਡੇ ਕੋਲ ਹੈ, ਦਾਜ ਦਹੇਜ ਜੋ ਵੀ ਹੈ, ਉਹ ਸਾਰਾ ਇਸਤਰੀ ਧਨ ਹੈ। ਤੇ ਇਹ ਸੰਵਿਧਾਨ ਸਾਨੂੰ ਕਹਿੰਦਾ ਹੈ ਕਿ ਇਸਤਰੀ ਧਨ ਦੇ ਉੱਤੇ ਸਿਰਫ ਤੇ ਸਿਰਫ ਔਰਤ ਦਾ ਹੱਕ ਹੈ। ਭਾਵ ਤੁਹਾਡੇ ਵਿਆਹ ਦੇ ਵਿੱਚ ਤੁਹਾਨੂੰ ਜਿਹੜੇ ਵੀ ਗਿਫਟ ਮਿਲੇ ਨੇ, ਜੋ ਵੀ ਤੁਹਾਨੂੰ ਸ਼ਗਨ ਮਿਲਿਆ, ਜੋ ਵੀ ਦਾਜ ਦਹੇਜ ਤੁਹਾਡਾ ਹੈ, ਜੋ ਵੀ ਤੁਹਾਨੂੰ ਮਿਲਿਆ, ਮਤਲਬ ਜਿਹੜਾ ਪੂਰੀਆਂ ਰਸਮਾਂ ਰਿਵਾਜਾਂ ਦੇ ਨਾਲ ਲੋਕਾਂ ਦੀ ਹਜ਼ੂਰੀ ਦੇ ਵਿੱਚ, ਲੋਕਾਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਕੁਝ ਤੁਹਾਨੂੰ ਦਿੱਤਾ ਗਿਆ ਹੈ, ਉਹ ਤੁਹਾਡਾ ਏ, ਉਹ ਇਸਤਰੀ ਧਨ ਹੈ। ਬਾਅਦ ਦੇ ਵਿੱਚ ਸਥਿਤੀਆਂ ਜਿਵੇਂ ਦੀਆਂ ਮਰਜ਼ੀ ਹੋ ਜਾਣ, ਕੋਈ ਤੁਹਾਨੂੰ ਇਹ ਨਹੀਂ ਕਹਿ ਸਕਦਾ ਕਿ ਆਹ ਸਾਨੂੰ ਸਾਡੀ ਆਹ ਚੀਜ਼ ਵਾਪਸ ਕਰੋ। ਨਹੀਂ ਕਰੋਗੀਆਂ ਤੁਸੀਂ, ਕਿਉਂਕਿ ਉਹ ਇਸਤਰੀ ਧਨ ਹੈ, ਉਹਦੇ ਉੱਤੇ ਤੁਹਾਡਾ ਹੱਕ ਹੈ ਪੂਰਨ ਤੌਰ ਤੇ। ਇਹਦੇ 'ਚ ਚੱਲ ਤੇ ਅਚਲ ਜਾਇਦਾਦ ਦੋਵੇਂ ਸ਼ਾਮਿਲ ਨੇ, ਠੀਕ ਹੈ। ਚੱਲ ਤੇ ਅਚਲ ਭਾਵ ਜੇ ਜ਼ਮੀਨ ਵੀ ਹੈਗੀ ਹੈ, ਅਚਲ ਜਾਇਦਾਦ ਜਿਹੜੀ ਹੈ, ਠੀਕ ਹੈ, ਜੇ ਤੁਹਾਨੂੰ ਮਿਲੀ ਹੋਈ ਹੈ, ਤਾਂ ਉਹ ਵੀ ਜਿਹੜੀ ਹੈ ਉਹ ਤੇ ਹੱਕ ਤੁਹਾਡਾ ਹੀ ਹੈ। ਹੁਣ ਇਸ ਗੱਲ ਨੂੰ ਨਾ ਬਹੁਤ ਧਿਆਨ ਦੇ ਨਾਲ ਸੁਣਿਓ, ਕਿਉਂਕਿ ਇਹ ਹੱਕ ਜਿਹੜੇ ਨੇ ਇਹ ਸਾਨੂੰ ਕਿੱਥੇ ਮਿਲੇ ਹੋਏ ਨੇ ਤੇ ਕਿਹਨਾਂ ਸੂਰਤਾਂ ਦੇ ਵਿੱਚ ਇਹ ਹੱਕ ਖਤਮ ਹੋ ਜਾਂਦੇ ਆ, ਇਹਦੇ ਬਾਰੇ ਵੀ ਮੈਂ ਇਸ ਪ੍ਰੋਗਰਾਮ ਦੇ ਵਿੱਚ ਗੱਲ ਜਿਹੜੀ ਹੈ ਉਹ ਕਰਨੀ ਹੈ, ਠੀਕ ਹੈ। ਤਾਂ ਸਭ ਤੋਂ ਪਹਿਲਾ ਅਧਿਕਾਰ ਸਾਡੇ ਕੋਲ ਜਿਹੜਾ ਹੈ ਉਹ ਹੈ ਕਿ ਅਸੀਂ ਸੰਪਤੀ ਦਾ ਅਧਿਕਾਰ ਸਾਨੂੰ ਸੰਵਿਧਾਨ ਨੇ ਦਿੱਤਾ ਹੋਇਆ ਕਿ ਇਸਤਰੀ ਧਨ ਦੇ ਉੱਤੇ ਸਾਡਾ ਹੱਕ ਹੈ। ਦੂਜਾ ਅਧਿਕਾਰ ਗਰਿਮਾ ਤੇ ਆਤਮ ਸਨਮਾਨ ਦੇ ਨਾਲ ਜਿਉਣ ਦਾ ਅਧਿਕਾਰ। ਅਸੀਂ ਜਿਉਣਾ ਏ, ਕਿਸ ਢੰਗ ਦੇ ਨਾਲ ਜਿਉਣਾ? ਆਤਮ ਸਨਮਾਨ ਦੇ ਨਾਲ।
ਭਾਰਤੀ ਸੰਵਿਧਾਨ ਦਾ ਭਾਗ 3, ਅਨੁਛੇਦ 21, ਇਹ ਸਾਨੂੰ ਦੱਸਦਾ ਹੈ ਕਿ ਅਸੀਂ ਗਰਿਮਾ, ਆਤਮ ਸਨਮਾਨ ਦੇ ਨਾਲ ਜਿਉਣਾ ਹੈ। ਅਸੀਂ ਵਿਚਾਰੀਆਂ ਬਣ ਕੇ ਨਹੀਂ ਜਿਉਣਾ। ਸਾਨੂੰ ਸਾਡੇ ਹੱਕ ਪਤਾ ਹੋਣੇ ਚਾਹੀਦੇ ਨੇ। ਜਿਵੇਂ ਅਸੀਂ ਆਪਣੇ ਫਰਜ਼ਾਂ ਦੀ ਪੂਰਤੀ ਕਰਦੇ ਹਾਂ, ਸਾਨੂੰ ਸਾਡੇ ਹੱਕ ਵੀ ਪਤਾ ਹੋਣੇ ਚਾਹੀਦੇ ਆ। ਹੁਣ ਮੰਨ ਲਓ ਤੁਹਾਡੇ ਪਤੀ ਦੀ ਤਨਖਾਹ ਹੈ 1 ਲੱਖ ਰੁਪਇਆ, ਫੋਰ ਐਗਜ਼ਾਮਪਲ, ਠੀਕ ਹੈ। ਪਤੀ ਬੜਾ ਵਧੀਆ ਜੀਵਨ ਬਤੀਤ ਕਰ ਰਿਹਾ ਹੈ, ਬੜੇ ਵਧੀਆ ਬ੍ਰਾਂਡਡ ਕੱਪੜੇ ਪਹਿਨ ਰਿਹਾ ਹੈ, ਪਰਿਵਾਰ ਦੇ ਵਿੱਚ ਬੜਾ ਵਧੀਆ ਉਹਦਾ ਵਰਤਾਅ ਹੈ, ਖਾ ਪੀ ਬੜਾ ਵਧੀਆ ਰਹੇ ਹੋ ਤੁਸੀਂ, ਮਤਲਬ ਤੁਹਾਡੇ ਤੋਂ ਬਿਨਾਂ ਬਾਕੀ ਸਾਰੇ ਪਰਿਵਾਰਕ ਮੈਂਬਰ ਰੈਸਟੋਰੈਂਟਸ ਦੇ ਵਿੱਚ ਖਾਣਾ ਖਾਧਾ ਜਾ ਰਿਹਾ ਹੈ, ਠੀਕ ਹੈ। ਤੁਹਾਡੇ ਲਈ ਨਾ ਘਰ ਦੇ ਵਿੱਚ ਕੱਪੜਾ, ਨਾ ਤੁਹਾਡੇ ਲਈ ਉਹ ਸਾਰੀਆਂ ਸਹੂਲਤਾਂ ਨੇ। ਤਾਂ ਸੰਵਿਧਾਨ ਸਾਨੂੰ ਕੀ ਕਹਿੰਦਾ ਹੈ ਕਿ ਜਿਹੜੀਆਂ ਸਹੂਲਤਾਂ ਪਤੀ ਨੂੰ ਮਿਲੀਆਂ, ਉਹਨਾਂ ਸਾਰੀਆਂ ਸਹੂਲਤਾਂ ਦੇ ਉੱਤੇ ਪਤਨੀ ਦਾ ਵੀ ਉਨਾ ਹੀ ਹੱਕ ਹੈ। ਪਤਨੀ ਅਰਧਾਂਗਿਨੀ ਹੈ ਤੇ ਪਤਨੀ ਜਿਹੜੀ ਹੈ ਉਹ ਬਰਾਬਰੀ ਦੀ ਹੱਕਦਾਰ ਹੈ ਉਹਨਾਂ ਸਾਰੀਆਂ ਸਹੂਲਤਾਂ ਦੀ ਜਿਹੜੀਆਂ ਪਤੀ ਨੂੰ ਮਿਲ ਰਹੀਆਂ ਨੇ। ਭਾਵ ਜਿਸ ਹਾਲ ਦੇ ਵਿੱਚ ਪਤੀ ਰਹਿ ਰਿਹਾ, ਪਤਨੀ ਵੀ ਉਸੇ ਹਾਲ ਦੇ ਵਿੱਚ ਰਹੇਗੀ, ਠੀਕ ਹੈ। ਮਤਲਬ ਦੇਖੋ, ਅਸੀਂ ਤਾਂ ਇੰਨੀਆਂ ਖੁਸ਼ਕਿਸਮਤ ਹਾਂ ਕਿ ਖਾਸ ਕਰਕੇ ਸਾਡੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਹਲੇ ਬਹੁਤੀਆਂ ਥਾਵਾਂ ਦੇ ਉੱਤੇ ਕੁਝ ਇੱਕ ਦੁੱਕਾ ਘਟਨਾਵਾਂ ਨੂੰ ਛੱਡ ਕੇ ਉਨੀ ਮਾੜੀ ਹਾਲਤ ਜਿਹੜੀ ਆ ਉਹ ਨਹੀਂ ਹੈਗੀ। ਮੋਸਟਲੀ ਜਿਹੜੇ ਘਰ ਦੇ ਬੰਦੇ ਆ, ਉਹਨਾਂ ਦੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਔਰਤਾਂ ਨੂੰ ਤਾਂ ਉਹ ਛੇਤੀ ਕਰਕੇ ਆਰਥਿਕ ਮਾਮਲਿਆਂ ਬਾਰੇ ਬਹੁਤਾ ਭਣਕ ਵੀ ਨਹੀਂ ਲੱਗਣ ਦਿੰਦੇ, ਕਿਉਂਕਿ ਉਹਨਾਂ ਨੂੰ ਹੁੰਦਾ ਕਿ ਅਸੀਂ ਹੈਂਡਲ ਕਰ ਲਾਂਗੇ। ਪਰ ਜਦੋਂ ਕਿਤੇ ਸਥਿਤੀਆਂ ਖਰਾਬ ਹੋ ਜਾਣ, ਕੁਝ ਇੱਕ ਤਾਂ ਸੱਚੀ ਜਿਵੇਂ ਅਸੀਂ ਕਹਿੰਦੇ ਹਾਂ ਕਿ ਇੰਨੇ ਬੁਰੇ ਪਰਿਵਾਰ ਉਹਨਾਂ ਦੇ ਪੇਸ਼ ਪੈ ਜਾਂਦੇ ਨੇ ਕਿ ਉਹਨਾਂ ਵਿਚਾਰੀਆਂ ਨੂੰ ਕੋਈ ਰਾਹ ਹੀ ਨਹੀਂ ਸੁੱਝਦਾ। ਤਾਂ ਉਹਦੇ ਲਈ ਮੈਂ ਦੱਸ ਰਹੀ ਹਾਂ ਕਿ ਸਾਨੂੰ ਕਾਨੂੰਨ ਜਿਹੜਾ ਹੈ ਇਹ ਹੱਕ ਦਿੰਦਾ ਹੈ ਕਿ ਜਿਸ ਤਰ੍ਹਾਂ ਦੀ ਹਾਲਤ ਦੇ ਵਿੱਚ ਪਤੀ ਰਹਿ ਰਿਹਾ, ਤਾਂ ਤੁਹਾਨੂੰ ਬਰਾਬਰੀ ਦਾ ਹੱਕ ਹੈ, ਉੱਥੇ ਤੁਹਾਨੂੰ ਵੀ ਉਹ ਸਾਰੀਆਂ ਸਹੂਲਤਾਂ ਮਿਲਣਗੀਆਂ। ਦੇਖੋ, ਇਹ ਨਹੀਂ ਹੈਗਾ ਹੁਣ ਕਿ ਪਤੀ ਗਰੀਬ ਹੈ, ਤੁਸੀਂ ਕਹੋ ਕਿ ਮੈਨੂੰ ਇਹ ਚਾਹੀਦਾ, ਇਹ ਚਾਹੀਦਾ, ਉਹ ਗਰੀਬ ਹੈ, ਕਿੱਥੋਂ ਲਿਆ ਕੇ ਦੇਵੇਗਾ ਵਿਚਾਰਾ, ਠੀਕ ਹੈ। ਪਰ ਜੇ ਉਹ ਅੱਛਾ ਖਾਸਾ ਜੀਵਨ ਬਸਰ ਕਰ ਰਿਹਾ, ਉਹਦੀ ਗੁਜ਼ਰ ਬਸਰ ਅੱਛੀ ਹੋ ਰਹੀ ਹੈ, ਤੁਹਾਡੇ ਲਈ ਕੁਝ ਨਹੀਂ ਹੈਗਾ, ਤਾਂ ਉੱਥੇ ਫਿਰ ਤੁਹਾਡੇ ਲਈ ਇਹ ਜਿਹੜਾ ਅਧਿਕਾਰ ਹੈ ਕਿ ਤੁਸੀਂ ਇਸ ਅਧਿਕਾਰ ਦੇ ਤਹਿਤ ਆਪਣਾ ਹੱਕ ਜਿਹੜਾ ਹੈ ਉਹ ਮੰਗ ਸਕਦੀਆਂ ਹੋ, ਠੀਕ ਹੈ। ਅਗਲਾ ਜਿਹੜਾ ਅਧਿਕਾਰ ਹੈ, ਇਹ ਅਧਿਕਾਰ ਜਿਹੜਾ ਹੈ ਨਾ, ਇਹਦੇ ਬਾਰੇ ਸਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ। ਇਹ ਹੈ ਕਿ ਸਹੁਰੇ ਘਰ ਦੇ ਵਿੱਚ ਰਹਿਣ ਦਾ ਅਧਿਕਾਰ। ਕਿਤੇ ਥੋੜ੍ਹੀ ਜਿਹੀ ਬਹਿਸ ਹੋ ਜੇ, ਕੋਈ ਲੜਾਈ ਹੋ ਜੇ, ਪਤੀ ਕਹਿ ਦਿੰਦਾ, "ਝੱਟ ਨਿਕਲ ਮੇਰੇ ਘਰ ਤੋਂ", ਤੇ ਬਹੁਤੀਆਂ ਭੈਣਾਂ ਦਾ ਤਾਂ ਬੈਗ ਤਿਆਰ ਹੀ ਰਹਿੰਦਾ। ਉਹ ਖੁਦ ਵੀ ਤਿਆਰ ਹੀ ਰਹਿੰਦੀਆਂ ਕਿ ਸਾਨੂੰ ਕੋਈ ਕਹੇ ਕਿ ਨਿਕਲ ਮੇਰੇ ਘਰ ਤੋਂ ਤੇ ਅਸੀਂ ਚਲ ਜਾਈਏ। ਨਹੀਂ ਜਾਣਾ। ਕਾਨੂੰਨ ਕਹਿੰਦਾ ਏ, ਕਾਨੂੰਨਨ ਉਹ ਤੁਹਾਡਾ ਘਰ ਹੈ। ਉਹ ਘਰ ਜਿੱਥੇ ਤੁਸੀਂ ਆਪਣੇ ਪਤੀ ਦੇ ਨਾਲ ਰਹਿ ਰਹੀਆਂ ਹੋ, ਉਹ ਘਰ ਤੁਹਾਡਾ ਵੀ ਉਹਦੇ ਘਰ ਦੇ ਉੱਤੇ ਓਨਾ ਹੀ ਹੱਕ ਹੈ। ਹੁਣ ਕਾਨੂੰਨ ਕੀ ਕਹਿੰਦਾ ਹੈ ਕਿ ਬੇਸ਼ੱਕ ਤੁਸੀਂ ਸਾਂਝੇ ਘਰ ਦੇ ਵਿੱਚ ਰਹਿ ਰਹੀਆਂ ਹੋ, ਬੇਸ਼ੱਕ ਉਹ ਘਰ ਪਤੀ ਨੂੰ ਦਾਨ ਦੇ ਵਿੱਚ ਮਿਲਿਆ ਹੋਇਆ ਹੈ, ਗਿਫਟ ਦੇ ਵਿੱਚ, ਮੰਨ ਲਓ ਕਿਸੇ ਰਿਸ਼ਤੇਦਾਰ ਦੇ ਘਰ ਦੇ ਵਿੱਚ ਰਹਿ ਰਹੇ ਹੋ, ਠੀਕ ਹੈ, ਇੱਥੋਂ ਤੱਕ ਕਿ ਜੇ ਉਹ ਘਰ ਕਿਰਾਏ ਦਾ ਵੀ ਹੈ ਤਾਂ ਵੀ ਤੁਹਾਨੂੰ ਉਸ ਘਰ ਦੇ ਵਿੱਚੋਂ ਨਹੀਂ ਕੱਢਿਆ ਜਾ ਸਕਦਾ। ਜਿੱਥੇ ਪਤੀ ਰਹੇਗਾ, ਪਤਨੀ ਉੱਥੇ ਹੀ ਰਹੇਗੀ, ਉਹਨੂੰ ਕੱਢਿਆ ਨਹੀਂ ਜਾ ਸਕਦਾ। ਇਹ ਜਿਹੜਾ ਹੱਕ ਹੈ, ਇਹ ਸਾਨੂੰ ਮਿਲਿਆ ਹੋਇਆ ਹੈ। ਤਾਂ ਹੁਣ ਇਸ ਦੇ ਬਾਰੇ ਚ ਨਾ ਇੱਕ 2006 ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਦਾ ਇੱਕ ਫੈਸਲਾ ਆਇਆ ਸੀ ਇਸੇ ਕਾਨੂੰਨ ਤੋਂ, ਦੇਖੋ, ਜਿਹੜੇ ਮਤਲਬ ਜਿਵੇਂ ਤਾਂ ਇੱਕ ਪ੍ਰੋਸੈਸ ਹੈ ਕਾਨੂੰਨ ਬਣਨ ਦਾ ਕਿ ਪ੍ਰੋਪਰ ਇੱਕ ਬਿੱਲ ਤੇ ਬਹਿਸ ਹੁੰਦੀ ਹੈ, ਠੀਕ ਹੈ, ਉਸ ਤੋਂ ਬਾਅਦ ਕਾਨੂੰਨ ਬਣਦਾ ਹੈ ਪਾਸ ਹੋ ਕੇ, ਉਹ ਤਾਂ ਹੈ ਹੀ ਹੈ। ਪਰ ਜਦੋਂ ਕਿਸੇ ਕੇਸ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਕੋਈ ਫੈਸਲਾ ਲੈ ਲੈਂਦੇ ਨੇ, ਤਾਂ ਉਸ ਤਰ੍ਹਾਂ ਦੇ ਅਗਲੇ ਕੇਸਿਸ ਦੇ ਲਈ ਉਹ ਫੈਸਲਾ ਵੀ ਇੱਕ ਕਾਨੂੰਨ ਬਣ ਜਾਂਦਾ, ਠੀਕ ਹੈ, ਕਿ ਜਿਹਦੀ ਦਿਸ਼ਾ ਨਿਰਦੇਸ਼ ਦੇ ਅਧੀਨ ਅਗਲੀ ਕਾਰਵਾਈ ਵੀ ਜਿਹੜੀ ਆ ਉਹ ਹੋ ਜਾਂਦੀ ਹੈ। ਤਾਂ ਹੁਣ 2006 ਦੇ ਵਿੱਚ ਜੱਜ ਸਾਹਿਬਾਨ ਸੀਗੇ ਐਸਪੀ ਸਿਨਹਾ ਤੇ ਮਾਰਕੰਡੇ ਕਾਟਜੂ, ਉਹਨਾਂ ਦੀ ਦੋਵਾਂ ਨੇ ਜਿਹੜਾ ਇੱਕ ਹੈ ਉਹ ਫੈਸਲਾ ਆਇਆ ਸੀ 2006 ਦੇ ਵਿੱਚ। ਤੇ ਇਹ ਫੈਸਲਾ ਕੀ ਕਹਿੰਦਾ ਸੀ ਕਿ ਪਤਨੀ ਨੂੰ ਉਸੇ ਘਰ ਦੇ ਵਿੱਚ ਰਹਿਣ ਦਾ ਅਧਿਕਾਰ ਹੈ, ਉੱਥੇ ਹੀ ਪਤਨੀ ਰਹਿਣ ਦਾ ਜਿਹੜਾ ਦਾਅਵਾ ਹੈ ਉਹ ਕਰ ਸਕਦੀ ਹੈ, ਜਿਹੜਾ ਘਰ ਪਤੀ ਦੀ ਮਤਲਬ ਆਮਦਨੀ ਦੇ ਨਾਲ ਬਣਿਆ ਹੋਵੇ, ਕਿ ਪਤੀ ਦੀ ਜਿਹੜੀ ਹੈ ਉੱਥੇ ਇਨਕਮ ਆ ਰਹੀ ਹੈ ਜਿਸ ਘਰ ਦੇ ਵਿੱਚ, ਉੱਥੇ ਪਤਨੀ ਜਿਹੜੀ ਹੈ ਉਹ ਬਰਾਬਰੀ ਦੇ ਨਾਲ ਰਹਿ ਸਕਦੀ ਹੈ। ਤਾਂ ਹੁਣ 2006 ਦੇ ਵਿੱਚ ਇਹ ਫੈਸਲਾ ਆਇਆ ਸੀ। ਉਸ ਤੋਂ ਬਾਅਦ ਅਕਤੂਬਰ 2020 ਦੇ ਵਿੱਚ ਇਸੇ ਮਾਮਲੇ ਦੇ ਵਿੱਚ ਜਿਹੜਾ ਹੈ ਇੱਕ ਫੈਸਲਾ ਹੋਰ ਆਇਆ। ਅਕਤੂਬਰ 2020 ਦੇ ਵਿੱਚ 14 ਸਾਲ ਬਾਅਦ ਜਿਹੜਾ ਪਿਛਲਾ ਫੈਸਲਾ ਸੀ 2006 ਦਾ ਫੈਸਲਾ, ਉਹਨੂੰ ਬਦਲ ਦਿੱਤਾ ਗਿਆ। ਤਾਂ ਹੁਣ ਜਿਹੜਾ 2006 ਦਾ ਫੈਸਲਾ ਸੀ, ਜਿਹੜਾ ਸੁਪਰੀਮ ਕੋਰਟ ਨੇ ਦਿੱਤਾ ਸੀ ਕਿ ਪਤਨੀ ਜਿਹੜੀ ਹੈ ਉਸੇ ਘਰ ਦੇ ਵਿੱਚ ਰਹਿਣ ਦਾ ਦਾਅਵਾ ਕਰ ਸਕਦੀ ਹੈ ਜਿੱਥੇ ਮਲਕੀਅਤ ਪਤੀ ਦੀ ਹੋਵੇ, ਤਾਂ 2020 ਦੇ ਵਿੱਚ ਜੱਜ ਸਾਹਿਬਾਨ ਸੀਗੇ ਅਸ਼ੋਕ ਭੂਸ਼ਣ ਤੇ ਉਹਨਾਂ ਦੇ ਨਾਲ ਦੋ ਜੱਜ ਸਾਹਿਬਾਨ ਹੋਰ, ਉਹਨਾਂ ਨੇ ਇਸ ਫੈਸਲੇ ਨੂੰ ਬਦਲ ਦਿੱਤਾ ਤੇ ਉਹਨਾਂ ਨੇ ਫੈਸਲਾ ਦਿੱਤਾ ਕਿ ਉਹ ਥਾਂ ਜਿੱਥੇ ਪਤੀ ਰਹਿ ਰਿਹਾ ਹੈ, ਚਾਹੇ ਉਹ ਕਿਰਾਏ ਦੀ ਥਾਂ ਹੈ, ਚਾਹੇ ਉਹ ਦਾਨ ਕੀਤੀ ਹੋਈ ਹੈ, ਚਾਹੇ ਉਹ ਸਾਂਝੇ ਪਰਿਵਾਰ ਦੇ ਵਿੱਚ ਰਹਿ ਰਿਹਾ ਹੈ, ਹਰ ਉਹ ਥਾਂ ਜਿੱਥੇ ਪਤੀ ਆਪਣੀ ਮਲਕੀਅਤ ਰੱਖਦਾ ਹੈ, ਪਤਨੀ ਦੀ ਵੀ ਉਹਦੇ ਵਿੱਚ ਹਿੱਸੇਦਾਰੀ ਹੈ ਤੇ ਪਤਨੀ ਨੂੰ ਉਸ ਥਾਂ ਦੇ ਉੱਤੋਂ ਨਹੀਂ ਕੱਢਿਆ ਜਾ ਸਕਦਾ। ਇਹ 2020 ਦੇ ਵਿੱਚ ਜਿਹੜਾ ਹੈ ਫੈਸਲਾ ਆਇਆ ਸੀ। 2006 ਤੋਂ ਬਾਅਦ 14 ਸਾਲਾਂ ਬਾਅਦ ਇਸ ਫੈਸਲੇ ਨੂੰ ਮੁੜ ਕੇ ਬਦਲਿਆ ਗਿਆ ਸੀ। ਦੇਖੋ, ਸੁਪਰੀਮ ਕੋਰਟ ਦੇ ਫੈਸਲੇ ਹੋਣ ਦਾ ਤੇ ਬਦਲਣ ਦਾ ਇੱਕ ਪ੍ਰੋਸੀਜਰ ਹੈ, ਠੀਕ ਹੈ। ਉਹ ਕਿਸ ਤਰ੍ਹਾਂ ਦਾ ਹੈ ਕਿ ਮੰਨ ਲਓ ਦੋ ਜੱਜ ਸਾਹਿਬਾਨਾਂ ਨੇ ਕੋਈ ਫੈਸਲਾ ਲਿਆ, ਤਾਂ ਅਗਲੀ ਵਾਰ ਜੇ ਕਿਸੇ ਹੋਰ ਕੇਸ ਦੇ ਵਿੱਚ ਉਸ ਫੈਸਲੇ ਨੂੰ ਬਦਲਣਾ ਹੈ, ਤਾਂ ਉਹਦੇ ਉੱਤੇ ਤਿੰਨ ਜੱਜ ਸਾਹਿਬਾਨ ਦੀ ਸਹਿਮਤੀ ਹੋਣੀ ਜ਼ਰੂਰੀ ਹੈ। ਮਤਲਬ ਜਿੰਨੇ ਜੱਜ ਸਾਹਿਬਾਨ ਨੇ ਪਿਛਲਾ ਫੈਸਲਾ ਲਿਆ ਸੀ, ਅਗਲਾ ਫੈਸਲਾ ਜਦੋਂ ਉਹ ਲੈਣਗੇ ਤਾਂ ਉਹਦੇ ਲਈ ਇੱਕ ਜੱਜ ਸਾਹਿਬਾਨ ਜਿਹੜੇ ਆ ਉਹ ਵੱਧ ਹੋਣਗੇ, ਠੀਕ ਹੈ। ਹੁਣ ਇਸੇ ਤਰ੍ਹਾਂ ਜੇ ਤਿੰਨ ਜੱਜ ਸਾਹਿਬਾਨ ਨੇ ਕੋਈ ਫੈਸਲਾ ਲਿਆ ਜਿਹਨੂੰ ਬਦਲਣਾ ਹੈ, ਤਾਂ ਫਿਰ ਚਾਰ ਜੱਜ ਸਾਹਿਬਾਨ ਦਾ ਇੱਕ ਪੈਨਲ ਜਿਹੜਾ ਹੈ ਚਾਹੀਦਾ ਹੈ, ਜਿਹਦੀ ਸਹਿਮਤੀ ਹੋਵੇ ਉਸ ਫੈਸਲੇ ਤੇ। ਮਤਲਬ ਇਹ ਗਿਣਤੀ ਇਸੇ ਤਰ੍ਹਾਂ ਹੁੰਦੀ ਹੈ ਕਿ ਜਿਵੇਂ ਦੋ ਜੱਜ ਸਾਹਿਬਾਨ ਨੇ ਫੈਸਲਾ ਲਿਆ ਤਾਂ ਬਦਲਣ ਲਈ ਤਿੰਨ ਚਾਹੀਦੇ ਹੈ, ਜੇ ਤਿੰਨ ਨੇ ਲਿਆ ਤਾਂ ਬਦਲਣ ਲਈ ਚਾਰ ਜੱਜ ਸਾਹਿਬਾਨ ਦੀ ਜਿਹੜੀ ਸਹਿਮਤੀ ਹੈ ਉਹ ਜ਼ਰੂਰੀ ਹੈ, ਠੀਕ ਹੈ। ਤਾਂ ਹੁਣ 2006 ਦੇ ਫੈਸਲੇ ਨੂੰ 2020 ਦੇ ਵਿੱਚ ਬਦਲ ਦਿੱਤਾ ਗਿਆ 14 ਸਾਲਾਂ ਬਾਅਦ। ਜੱਜ ਸਾਹਿਬਾਨ ਸੀਗੇ ਅਸ਼ੋਕ ਭੂਸ਼ਣ ਤੇ ਉਹਨਾਂ ਦੇ ਨਾਲ ਦੋ ਜੱਜ ਸਾਹਿਬਾਨ ਹੋਰ ਸੀ। ਉਹਨਾਂ ਨੇ ਕਿਹਾ ਕਿ ਹਰ ਉਹ ਥਾਂ ਜਿੱਥੇ ਪਤੀ ਮਲਕੀਅਤ ਰੱਖਦਾ ਹੈ, ਜਿੱਥੇ ਪਤੀ ਦੀ ਹਿੱਸੇਦਾਰੀ ਹੈ, ਪਤਨੀ ਉੱਥੇ ਰਹਿ ਸਕਦੀ ਹੈ, ਚਾਹੇ ਉਹ ਕਿਰਾਏ ਦਾ ਘਰ ਹੈ, ਚਾਹੇ ਦਾਨ ਦਿੱਤਾ ਹੋਇਆ ਹੈ, ਚਾਹੇ ਸਾਂਝਾ ਹੈ, ਚਾਹੇ ਉਹਦਾ ਆਪਣਾ ਬਣਾਇਆ ਹੋਇਆ। ਸੋ ਇਹ ਅਧਿਕਾਰ ਜਿਹੜਾ ਹੈ ਸਾਨੂੰ ਕਾਨੂੰਨ ਨੇ ਦਿੱਤਾ ਹੋਇਆ, ਤੁਹਾਨੂੰ ਸਹੁਰੇ ਪਰਿਵਾਰ ਦੇ ਵਿੱਚੋਂ ਨਹੀਂ ਕੱਢਿਆ ਜਾ ਸਕਦਾ। ਅੱਛਾ, ਹੁਣ ਇਸੇ ਫੈਸਲੇ ਦੇ ਵਿੱਚ ਮਈ 2022 ਦੇ ਵਿੱਚ ਇੱਕ ਹੋਰ ਐਡੀਸ਼ਨ ਹੁੰਦਾ ਹੈ। ਮਈ 2022 ਦੇ ਵਿੱਚ, ਤਕਰੀਬਨ 2-2.5 ਸਾਲ ਪਹਿਲਾਂ, ਇਸ ਫੈਸਲੇ ਦੇ ਵਿੱਚ ਇੱਕ ਚੀਜ਼ ਹੋਰ ਜਿਹੜੀ ਹੈ ਉਹ ਐਡ ਕੀਤੀ ਜਾਂਦੀ ਹੈ ਕਿ ਜੇ ਕਿਸੇ ਵੀ ਕਾਰਨ ਵਸ ਪਤਨੀ ਜਿਹੜੀ ਹੈ ਉਹ ਉਸ ਘਰ ਦੇ ਵਿੱਚ ਨਹੀਂ ਰਹਿ ਰਹੀ ਜਿੱਥੇ ਪਤੀ ਰਹਿ ਰਿਹਾ ਹੈ, ਜਾਂ ਜਿੱਥੇ ਪਤੀ ਦੀ ਮਲਕੀਅਤ ਹੈ, ਜਿੱਥੇ ਪਤੀ ਦੀ ਹਿੱਸੇਦਾਰੀ ਹੈ, ਠੀਕ ਹੈ, ਜੇ ਉਹ ਉੱਥੇ ਨਹੀਂ ਵੀ ਰਹਿ ਰਹੇ, ਮੰਨ ਲਓ ਕਿ ਪਤਨੀ ਛੱਡ ਕੇ ਵਿਦੇਸ਼ ਗਈ ਹੋਈ ਹੈ, ਮੰਨ ਲਓ ਉਹ ਛੱਡ ਕੇ ਉਸ ਥਾਂ ਨੂੰ ਕਿਤੋਂ ਕਿਰਾਏ ਦੇ ਉੱਤੇ ਹੀ ਰਹਿ ਰਹੀ ਹੈ, ਮੰਨ ਲਓ ਕਿ ਤੁਹਾਡੇ ਸਹੁਰੇ ਪਰਿਵਾਰ ਦਾ ਘਰ ਹੈ, ਤੁਸੀਂ ਉਸ ਥਾਂ ਨੂੰ ਛੱਡ ਕੇ ਕਿਤੇ ਕਿਰਾਏ ਦੇ ਉੱਤੇ ਹੀ ਰਹਿ ਰਹੇ ਹੋ, ਠੀਕ ਹੈ, ਜਿੰਨੇ ਮਰਜ਼ੀ ਸਾਲ ਹੋ ਗਏ ਤੁਹਾਨੂੰ ਕਿਰਾਏ ਦੇ ਉੱਤੇ ਰਹਿੰਦੇ ਹੋਏ, ਤਾਂ ਵੀ ਉਸ ਘਰ ਦੇ ਉੱਤੇ ਤੁਹਾਡੀ ਹਿੱਸੇਦਾਰੀ, ਤੁਹਾਡੀ ਮਲਕੀਅਤ ਹੈ। ਤੁਹਾਨੂੰ ਉਸ ਘਰ ਦੇ ਵਿੱਚੋਂ ਨਹੀਂ, ਮਤਲਬ ਇਸ ਤਰ੍ਹਾਂ ਨਹੀਂ ਵੀ ਤੁਸੀਂ ਖਾਲੀ ਹੱਥ ਹੀ ਰਹਿ ਗਏ, ਤੁਹਾਨੂੰ ਕੱਢਿਆ ਨਹੀਂ ਜਾ ਸਕਦਾ। ਉਸ ਘਰ ਦੇ ਵਿੱਚ ਤੁਹਾਡੀ ਜਿਹੜੀ ਹਿੱਸੇਦਾਰੀ ਹੈ ਉਹ ਹੈਗੀ ਹੈ। ਜੇ ਹੁਣ ਤੁਹਾਨੂੰ ਇੱਥੋਂ ਤੱਕ ਦੀ ਸਾਰੀ ਗੱਲ ਸਮਝ ਆ ਗਈ, ਤਾਂ ਹੁਣ ਤੁਹਾਡੇ ਹੱਕ ਜਿਹੜੇ ਆ ਉਹ ਕਿੱਥੇ ਜਿਹੜੇ ਆ ਥੋੜ੍ਹੇ ਜਿਹੇ ਸੰਖੇਪ ਤੋਂ ਥੋੜ੍ਹੇ ਜਿਹੇ ਜਿਹੜੇ ਸੁੰਗੜ ਗਏ, ਉਹਦੇ ਬਾਰੇ ਚ ਵੀ ਹੁਣ ਅਸੀਂ ਜਿਹੜੀ ਜਾਣਕਾਰੀ ਹੈ ਉਹ ਲੈ ਲੈਂਦੇ ਆ ਕਿ ਦੇਖੋ, ਜੇ ਪਤੀ ਹੈ, ਹੈ ਨਾ, ਪਤੀ ਦੇ ਹੁੰਦੇ ਤਾਂ ਔਰਤ ਕੋਲ ਸਾਰੇ ਹੀ ਹੱਕ ਨੇ। ਹੁਣ ਕਿੱਥੇ ਥੋੜ੍ਹਾ ਜਿਹਾ ਜਿਹੜਾ ਸੰਕੋਚ ਹੋ ਜਾਂਦਾ ਹੈ ਨਾ ਹੱਕਾਂ ਦੇ ਵਿੱਚ ਕਿ ਜੇ ਕਿਸੇ ਦੇ ਪਤੀ ਦਾ ਦੇਹਾਂਤ ਹੋ ਚੁੱਕਿਆ ਤੇ ਪਤਨੀ ਜਿਹੜੀ ਹੈ ਉਹ ਰਹਿ ਰਹੀ ਹੈ ਸੱਸ ਸਹੁਰੇ ਦੇ ਨਾਲ, ਇਕੱਲੀ ਰਹਿ ਰਹੀ ਹੈ ਤੇ ਉਹ ਸੱਸ ਸਹੁਰੇ ਨੂੰ ਤੰਗ ਕਰ ਰਹੀ ਹੈ, ਠੀਕ ਹੈ, ਪਤੀ ਦਾ ਦੇਹਾਂਤ ਹੋ ਚੁੱਕਿਆ ਹੈ, ਸੱਸ ਸਹੁਰੇ ਦੇ ਨਾਲ ਪਤਨੀ ਰਹਿ ਰਹੀ ਹੈ ਤੇ ਸੱਸ ਸਹੁਰੇ ਨੂੰ ਤੰਗ ਕਰ ਸਕਦੀ ਹੈ, ਤਾਂ ਸੱਸ ਸਹੁਰਾ ਜਿਹੜੇ ਨੇ ਉਹਦੇ ਖਿਲਾਫ ਕੋਰਟ ਦੇ ਵਿੱਚ ਜਾ ਸਕਦੇ ਨੇ ਤੇ ਕੋਰਟ ਜਿਹੜਾ ਹੈ ਕਿਸੇ ਕਿਸੇ ਕੇਸ ਦੇ ਵਿੱਚ ਇਸ ਤਰ੍ਹਾਂ ਦੇ ਆਦੇਸ਼ ਵੀ ਦੇ ਸਕਦਾ ਹੈ ਕਿ ਪਤਨੀ ਨੂੰ ਫਿਰ ਉਸ ਘਰ ਦੇ ਵਿੱਚੋਂ ਕੱਢਿਆ ਜਾਵੇ, ਜੇ ਸੱਚਮੁੱਚ ਜਿਹੜੀ ਪਤਨੀ ਹੈ ਉਹ ਸੱਸ ਸਹੁਰੇ ਨੂੰ ਤੰਗ ਕਰ ਰਹੀ ਹੈ, ਜਿਨ੍ਹਾਂ ਦਾ ਬੇਟਾ ਨਹੀਂ ਹੈ, ਉਸ ਔਰਤ ਦੇ ਪਤੀ ਦਾ ਦੇਹਾਂਤ ਹੋ ਚੁੱਕਿਆ ਹੈ ਤੇ ਉਹ ਇੱਕ ਘਰ ਦੇ ਵਿੱਚ ਰਹਿ ਰਹੇ ਨੇ, ਪਰ ਸੱਸ ਸਹੁਰੇ ਨੂੰ ਤੰਗ ਕੀਤਾ ਜਾ ਰਿਹਾ ਹੈ, ਤਾਂ ਉੱਥੇ ਜਿਹੜੀ ਪਤਨੀ ਹੈ ਉਹਨੂੰ ਕੋਰਟ ਇਹ ਆਦੇਸ਼ ਦੇ ਸਕਦਾ ਹੈ ਕਿ ਉਸ ਘਰ ਨੂੰ ਛੱਡ ਕੇ ਉਹਨੂੰ ਜਾਣਾ ਪੈ ਸਕਦਾ ਹੈ। ਠੀਕ ਹੈ, ਜ਼ਰੂਰੀ ਨਹੀਂ ਹੈ ਇਹ ਕੋਰਟ ਨੇ ਫੈਸਲਾ ਲੈਣਾ ਹੈ, ਤਾਂ ਅਜਿਹਾ ਵੀ ਹੋ ਸਕਦਾ ਹੈ। ਹੁਣ ਦੂਜੀ ਗੱਲ ਇਹਦੇ ਚ ਨਾਲ ਹੋਰ ਕੀ ਹੈ? ਦੂਜੀ ਗੱਲ ਇਹ ਹੈ ਕਿ ਮੰਨ ਲਓ ਕਿਸੇ ਔਰਤ ਦੇ ਪਤੀ ਦਾ ਦੇਹਾਂਤ ਹੋ ਜਾਂਦਾ ਹੈ ਤੇ ਉਹਦੀ ਸਾਰੀ ਗੁਜ਼ਰ ਬਸਰ ਪਤੀ ਦੀ ਆਮਦਨੀ ਦੇ ਨਾਲ ਹੀ ਹੋ ਰਹੀ ਸੀ, ਮਤਲਬ ਪਤੀ ਜੋ ਘਰ ਚ ਕਮਾ ਕੇ ਲੈ ਕੇ ਆ ਰਿਹਾ ਉਹੀ ਗੁਜ਼ਾਰੇ ਦਾ ਸੀ, ਰੋਜ਼ ਉਹੀ ਖਾਧਾ ਜਾ ਰਿਹਾ ਸੀ, ਜਾਂ ਜਿਹੜੀ ਜਾਇਦਾਦ ਪਤੀ ਨੇ ਛੱਡੀ ਪਿੱਛੇ ਉਹ ਓਨੀ ਨਹੀਂ ਹੈ ਕਿ ਜਿਹੜਾ ਔਰਤ ਹੈ ਉਹਦੀ ਜ਼ਿੰਦਗੀ ਦਾ ਗੁਜ਼ਾਰਾ ਹੋ ਸਕੇ, ਜਾਂ ਚਾਹੇ ਬੱਚੇ ਵੀ ਨੇ ਕਿ ਉਹਨਾਂ ਦਾ ਗੁਜ਼ਾਰਾ ਹੋ ਸਕੇ। ਹੁਣ ਚਾਹੇ ਉਹ ਔਰਤ ਆਪਣੇ ਸਹੁਰਾ ਪਰਿਵਾਰ ਦੇ ਨਾਲ ਰਹਿ ਰਹੀ ਹੈ, ਚਾਹੇ ਉਹ ਅਲੱਗ ਕਿਰਾਏ ਦੇ ਘਰ ਦੇ ਵਿੱਚ ਰਹਿ ਰਹੀ ਹੈ, ਜੇ ਸੱਸ ਸਹੁਰਾ ਸਮਰੱਥ ਹੈਗੇ ਨੇ, ਉਹਨਾਂ ਕੋਲ ਪ੍ਰਾਪਰਟੀ ਹੈ, ਉਹਨਾਂ ਕੋਲ ਜਾਇਦਾਦ ਹੈ, ਤਾਂ ਔਰਤ ਜਿਹੜੀ ਹੈ ਉਹ ਆਪਣੇ ਸੱਸ ਸਹੁਰੇ ਤੋਂ ਵੀ ਗੁਜ਼ਾਰਾ ਭੱਤਾ ਜਿਹੜਾ ਹੈ, ਗੁਜ਼ਾਰੇ ਦੇ ਲਈ, ਗੁਜ਼ਰ ਬਸਰ ਦੇ ਲਈ ਮੰਗ ਕਰ ਸਕਦੀ ਹੈ। ਕੋਰਟ ਇਹ ਅਧਿਕਾਰ ਦਿੰਦਾ ਹੈ ਕਿ ਔਰਤ ਦੀ ਜਿਹੜੀ ਗੱਲ ਹੈ, ਉੱਥੇ ਉਹ ਉਹਦੇ ਲਈ ਅਪੀਲ ਕੀਤੀ ਜਾ ਸਕਦੀ ਹੈ ਕਿ ਇਹ, ਪਰ ਸ਼ਰਤ ਇਹ ਹੈ ਕਿ ਸੱਸ ਸਹੁਰੇ ਦੇ ਕੋਲ ਜਿਹੜਾ ਹੈ ਉਹਨਾਂ ਦੀ ਆਰਥਿਕ ਸਥਿਤੀ ਜਿਹੜੀ ਹੈ ਚੰਗੀ ਹੋਣੀ ਚਾਹੀਦੀ ਹੈ, ਕਿਉਂਕਿ ਜੇ ਉਹਨਾਂ ਕੋਲ ਕੁਝ ਹੋਊਗਾ, ਉਹ ਤੁਹਾਨੂੰ ਤਾਂ ਹੀ ਦੇ ਸਕਣਗੇ, ਠੀਕ ਹੈ। ਤਾਂ ਇਹ ਸਾਰੀਆਂ ਕੰਡੀਸ਼ਨਸ ਉਦੋਂ ਨੇ ਜਦੋਂ ਜੇ ਪਤੀ ਦਾ ਦੇਹਾਂਤ ਹੋ ਚੁੱਕਾ ਹੈ। ਤਾਂ ਹੁਣ ਇਸੇ ਕੇਸ ਦੇ ਵਿੱਚ ਨਾ ਛੱਤੀਸਗੜ੍ਹ ਹਾਈ ਕੋਰਟ ਦਾ ਇੱਕ ਫੈਸਲਾ ਜਿਹੜਾ ਹੈ ਉਹ ਆਇਆ ਸੀ। ਉਹ ਫੈਸਲਾ ਇਹ ਸੀ ਕਿ ਜੇ ਇਨ ਕੇਸ ਕਿਸੇ ਔਰਤ ਦੇ ਪਤੀ ਦਾ ਦੇਹਾਂਤ ਹੋ ਜਾਂਦਾ, ਜਿਹੜੀ ਵਿਧਵਾ ਹੈ, ਜੇ ਉਹ ਦੂਜਾ ਵਿਆਹ ਵੀ ਕਰ ਲੈਂਦੀ ਹੈ, ਤਾਂ ਵੀ ਜਿਹੜੀ ਵਿਧਵਾ ਹੈ ਉਹਨੂੰ ਪਹਿਲੇ ਪਤੀ ਦੀ ਜਾਇਦਾਦ ਦੇ ਵਿੱਚੋਂ ਬੇਦਖਲ ਨਹੀਂ ਕੀਤਾ ਜਾ ਸਕਦਾ। ਭਾਵ ਜੇ ਕਿਸੇ ਔਰਤ ਦੇ ਪਤੀ ਦਾ ਦੇਹਾਂਤ ਹੋ ਜਾਂਦਾ ਹੈ ਤੇ ਉਹ ਉਸ ਤੋਂ ਬਾਅਦ ਦੂਜਾ ਵਿਆਹ ਕਰ ਲੈਂਦੀ ਹੈ, ਤਾਂ ਵੀ ਉਹਨੂੰ ਪਹਿਲੇ ਪਤੀ ਦੀ ਜਾਇਦਾਦ ਦੇ ਵਿੱਚੋਂ ਬੇਦਖਲ ਨਹੀਂ ਕੀਤਾ ਜਾ ਸਕਦਾ। ਤਾਂ ਇਸੇ ਫੈਸਲੇ ਦੀ ਪੁਸ਼ਟੀ ਜਿਹੜੀ ਹੈ ਉਹ ਕਰਨਾਟਕ ਹਾਈ ਕੋਰਟ ਨੇ ਵੀ ਇੱਕ ਫੈਸਲੇ ਦੇ ਵਿੱਚ ਕੀਤੀ ਸੀ ਕਿ ਵਿਧਵਾ ਨੂੰ ਜੇ ਉਹ ਦੁਬਾਰਾ ਵਿਆਹ ਕਰਦੀ ਹੈ ਤਾਂ ਉਹਨੂੰ ਪਹਿਲੇ ਪਤੀ ਦੀ ਜਾਇਦਾਦ ਦੇ ਵਿੱਚੋਂ ਬੇਦਖਲ ਨਹੀਂ ਕੀਤਾ ਜਾ ਸਕਦਾ। ਤੇ ਇਸੇ ਫੈਸਲੇ ਦੇ ਵਿੱਚ ਗੁਜਰਾਤ ਹਾਈ ਕੋਰਟ ਦਾ ਕਹਿਣਾ ਹੈ ਕਿ ਮੰਨ ਲਓ ਜੇ ਕੋਈ ਵਿਧਵਾ ਜਿਹੜੀ ਹੈ ਉਹ ਬਿਨਾਂ ਕੋਈ ਵਸੀਅਤ ਬਣਾਏ ਤੋਂ ਉਸ ਵਿਧਵਾ ਦਾ ਵੀ ਦੇਹਾਂਤ ਹੋ ਜਾਂਦਾ ਹੈ, ਕਿ ਕਿਸੇ ਔਰਤ ਦੇ ਪਤੀ ਦਾ ਦੇਹਾਂਤ ਹੋ ਗਿਆ, ਉਸ ਤੋਂ ਬਾਅਦ ਉਹ ਵਿਧਵਾ ਹੈ ਤੇ ਵਿਧਵਾ ਦੀ ਵੀ ਜਿਹੜੀ ਮੌਤ ਹੈ ਹੋ ਜਾਂਦੀ ਹੈ ਬਿਨਾਂ ਕੋਈ ਵਸੀਅਤ ਬਣਾਏ ਤੋਂ, ਤਾਂ ਜਿਹੜੀ ਉਹ ਵਿਧਵਾ ਦੀ ਜਾਇਦਾਦ ਹੈ, ਠੀਕ ਹੈ, ਉਹ ਜਾਇਦਾਦ ਜਿਹੜੀ ਹੈ ਉਹ ਉਹਦੇ ਬੱਚਿਆਂ, ਪੁੱਤਰ ਜਾਂ ਧੀ, ਉਹਨਾਂ 'ਚ ਬਰਾਬਰ ਵੰਡੀ ਜਾਏਗੀ। ਤੇ ਇਸ ਤੋਂ ਬਿਨਾਂ ਵੀ ਜੇ ਹੁਣ ਪਤੀ ਦਾ ਦੇਹਾਂਤ ਹੋ ਚੁੱਕਿਆ ਹੈ, ਪਤੀ ਤੋਂ ਬਿਨਾਂ ਵੀ ਜੇ ਕੋਈ ਨਾਜਾਇਜ਼ ਔਲਾਦ ਹੈ ਉਸ ਔਰਤ ਦੀ, ਇਹ ਜਿਹੜਾ ਹੈ ਕੋਰਟ ਦਾ ਫੈਸਲਾ ਸੀ ਕਿ ਮੰਨ ਲਓ ਪਤੀ ਤੋਂ ਦੋ ਬੱਚੇ ਨੇ, ਠੀਕ ਹੈ, ਪਤੀ ਦਾ ਦੇਹਾਂਤ ਹੋ ਚੁੱਕਿਆ ਤੇ ਉਸ ਤੋਂ ਬਾਅਦ ਇੱਕ ਬੱਚਾ ਹੋਰ ਪੈਦਾ ਹੋ ਜਾਂਦਾ ਹੈ। ਹੁਣ ਦੁਨੀਆ ਦੇ ਲਈ ਉਹ ਬੱਚਾ ਨਾਜਾਇਜ਼ ਹੈ, ਪਰ ਕੋਰਟ ਇਹਦੇ ਮਾਮਲੇ 'ਚ ਕੀ ਕਹਿੰਦੀ ਹੈ? ਕੋਰਟ ਕਹਿੰਦਾ ਹੈ ਕਿ ਇੱਥੇ ਵੀ ਜਿਹੜਾ ਉਹ ਬੱਚਾ ਹੈ ਉਹਨੂੰ ਵੀ ਚਾਹੇ ਮਾਂ ਵਸੀਅਤ ਨਹੀਂ ਵੀ ਕਰਕੇ ਗਈ, ਉਸ ਤੋਂ ਬਿਨਾਂ ਤਾਂ ਵੀ ਜਿਹੜੇ ਦੋ ਬੱਚੇ ਪਤੀ ਦੇ ਨੇ ਤੇ ਤੀਸਰਾ ਬੱਚਾ ਜਿਹੜਾ ਉਹ, ਠੀਕ ਹੈ, ਇਹਨਾਂ ਤਿੰਨਾਂ ਬੱਚਿਆਂ ਨੂੰ ਵੀ ਉਸ ਜਾਇਦਾਦ ਦੇ ਵਿੱਚੋਂ ਬਰਾਬਰ ਦਾ ਹੱਕ ਮਿਲੂਗਾ। ਇਹ ਗੁਜਰਾਤ ਹਾਈ ਕੋਰਟ ਦਾ ਜਿਹੜਾ ਹੈ ਉਹ ਫੈਸਲਾ ਸੀ। ਸੋ ਇਹ ਜਿਹੜੇ ਸਾਰੇ ਕਾਨੂੰਨ ਨੇ, ਇਹ ਔਰਤਾਂ ਨੂੰ ਉਹਨਾਂ ਦੇ ਹੱਕਾਂ ਦੇ ਲਈ ਜਾਗਰੂਕ ਕਰਨ ਲਈ ਜਾਣਨੇ ਬਹੁਤ ਜ਼ਰੂਰੀ ਨੇ। ਹੁਣ ਇਸੇ ਤਰ੍ਹਾਂ ਹਿੰਦੂ ਉੱਤਰਾਧਿਕਾਰ ਅਧਿਨਿਯਮ ਦੇ ਵਿੱਚ ਜਿਹੜੀ ਧਾਰਾ 15 ਦੇ ਵਿੱਚ ਇਹ ਗੱਲ ਵੀ ਜਿਹੜੀ ਹੈ ਉਹ ਦਰਜ ਹੈ। ਜੇ ਕਿਸੇ ਔਰਤ ਦੇ ਪਤੀ ਦਾ ਦੇਹਾਂਤ ਹੋ ਜਾਂਦਾ ਹੈ, ਉਹਦੇ ਬੱਚੇ ਨੇ, ਤੇ ਉਸ ਤੋਂ ਬਾਅਦ ਉਹ ਔਰਤ ਜਿਹੜੀ ਹੈ ਉਹ ਦੂਜਾ ਵਿਆਹ ਕਰ ਲੈਂਦੀ ਹੈ, ਤਾਂ ਹੁਣ ਜਿਹੜੇ ਉਹ ਬੱਚੇ ਨੇ ਉਹਨਾਂ ਨੂੰ ਆਪਣੇ ਪਿਓ ਦੀ ਜਾਇਦਾਦ ਦੇ ਵਿੱਚੋਂ ਹਿੱਸਾ ਤਾਂ ਮਿਲੇਗਾ ਹੀ ਮਿਲੇਗਾ, ਉਹ ਦੂਜੀ ਥਾਂ ਜਿੱਥੇ ਜਿਹੜੀ ਮਾਂ ਹੈ ਉਹ ਵਿਆਹ ਕੇ ਗਈ ਹੈ, ਉਸ ਜਾਇਦਾਦ ਦੇ ਵਿੱਚੋਂ ਵੀ ਉਹ ਹਿੱਸੇਦਾਰ ਨੇ। ਤਾਂ ਇਹ ਜਿਹੜੇ ਸਾਰੇ ਕਾਨੂੰਨ ਨੇ, ਇਹਨਾਂ ਦੇ ਬਾਰੇ 'ਚ ਸਾਨੂੰ ਪਤਾ ਹੋਣਾ ਚਾਹੀਦਾ ਹੈ। ਦੇਖੋ, ਜੇ ਸਾਨੂੰ ਕਾਨੂੰਨ ਪਤਾ ਹੋਣਗੇ ਨਾ, ਤਾਂ ਕੋਈ ਸਾਡਾ ਜਿਹੜਾ ਨਜਾਇਜ਼ ਫਾਇਦਾ ਹੈ ਉਹ ਨਹੀਂ ਉਠਾ ਸਕੇਗਾ। ਅਸੀਂ ਘਰ ਤੋੜਨ ਲਈ ਕਾਨੂੰਨ ਨਹੀਂ ਜਾਣਨੇ, ਪਰ ਅਸੀਂ ਸਵੈ ਰੱਖਿਆ ਦੇ ਲਈ ਸਾਨੂੰ ਕਾਨੂੰਨ ਜਾਣਨਾ ਬਹੁਤ ਜ਼ਰੂਰੀ ਹੈ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਇਹਦੇ ਬਾਰੇ ਮੈਨੂੰ ਜ਼ਰੂਰ ਦੱਸਿਓ, ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ ਹੈ। ਹੁਣ ਦਿਓ ਇਜਾਜ਼ਤ।